ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਵਾ ਅੱਠ। ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਵੀ ਤੁਹਾਨੂੰ ਪਤਾ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਮੈਂ ਘਰੇ ਚਾਹ ਪੱਤੀ ਦੇ ਨਾਲ ਨੈਚੁਰਲ dye ਬਣਾਈ ਆ, ਜਿਹਦੇ ਨਾਲ ਜਿਹੜੇ ਸਾਡੇ ਵਾਲ ਆ ਨਾ ਸਿਰਫ ਨੈਚੁਰਲ ਤਰੀਕੇ ਨਾਲ ਕਾਲੇ ਹੁੰਦੇ ਆ, ਬਲਕਿ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਸ਼ਾਈਨ ਆ ਜਾਂਦੀ ਆ। ਤੁਹਾਨੂੰ ਕਿਸੇ ਕੰਡੀਸ਼ਨਰ ਦੀ ਲੋੜ ਨਹੀਂ ਪੈਣੀ, ਉਸ ਤੋਂ ਬਾਅਦ ਤੁਹਾਨੂੰ ਕਿਸੇ ਸਪਾ ਜਾਣ ਦੀ ਜ਼ਰੂਰਤ ਨਹੀਂ ਪੈਣੀ, ਤੁਹਾਨੂੰ ਵਾਲਾਂ ਤੇ ਕੋਈ ਵੀ ਟ੍ਰੀਟਮੈਂਟ ਕਰਾਉਣ ਦੀ ਜ਼ਰੂਰਤ ਨਹੀਂ ਪੈਣੀ, ਤੁਹਾਨੂੰ ਪਾਰਲਰ ਜਾਣ ਦੀ ਕੋਈ ਜ਼ਰੂਰਤ ਨਹੀਂ ਪੈਣੀ ਅਗਰ ਇਹ dye ਤੁਸੀਂ ਘਰੇ ਤਿਆਰ ਕਰਕੇ ਲਗਾ ਲਈ। ਤੇ ਮੈਂ ਇੰਨੇ ਕੌਨਫੀਡੈਂਸ ਦੇ ਨਾਲ ਤਾਂ ਕਹਿ ਰਹੀ ਹਾਂ ਕਿਉਂਕਿ ਮੈਂ ਮਤਲਬ ਇਹਨੂੰ ਪਹਿਲਾਂ ਯੂਜ਼ ਕਰਦੀ ਰਹੀ ਹਾਂ। ਬਸ ਇਹਦੇ ਲਈ ਤੁਹਾਨੂੰ ਕੀ ਚਾਹੀਦਾ ਹੈ, ਤੁਹਾਡੇ ਕੋਲ ਟਾਈਮ ਹੋਣਾ ਚਾਹੀਦਾ ਹੈ, ਥੋੜੀ ਮਿਹਨਤ ਕਰਨੀ ਪੈਣੀ ਹੈ, ਠੀਕ ਹੈ ਜੀ। ਜੇ ਦੇਖੋ ਆਪਾਂ ਚਾਹੁੰਦੇ ਹਾਂ ਨਾ ਵੀ ਨੈਚੁਰਲ ਤਰੀਕੇ ਨਾਲ ਜਿਹੜੀ ਹੈਗੀ ਹੈ ਜਿਹੜੀ ਚੀਜ਼ ਆ ਸਾਡੇ ਤੇ ਅਸਰ ਕਰੇ, ਤਾਂ ਫਿਰ ਸਾਨੂੰ ਥੋੜਾ ਸਮਾਂ ਦੇਣਾ ਪੈਂਦਾ। ਤੇ ਅਗਰ ਮੈਂ ਆਪਣੀ ਗੱਲ ਕਰਾਂ, ਮੇਰੇ ਕੋਲੇ ਹੁਣ ਦੇ ਟਾਈਮ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਹੀ ਹੈ ਕਿ ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ। ਪਰ ਜੇ ਤੁਹਾਡੇ ਕੋਲੇ ਤੁਸੀਂ ਟਾਈਮ ਕੱਢ ਸਕਦੇ ਹੋ, ਤੁਸੀਂ ਥੋੜੀ ਮਿਹਨਤ ਕਰ ਸਕਦੇ ਹੋ, ਤਾਂ ਤੁਸੀਂ ਬਿਲਕੁਲ ਨੈਚੁਰਲ ਤਰੀਕੇ ਨਾਲ ਆਪਣੇ ਵਾਲਾਂ ਨੂੰ ਕਾਲਾ ਕਰ ਸਕਦੇ ਹੋ। ਤੁਸੀਂ ਆਪ ਯੂਜ਼ ਕਰਿਓ ਉਹਨੂੰ, ਆਪ ਇਸਤੇਮਾਲ ਕਰਕੇ ਆਪ ਤੁਸੀਂ ਦੱਸੋਗੇ ਵੀ ਵਾਕਈ ਇਹ ਬਹੁਤ ਵਧੀਆ ਅਸਰ ਕਰਦੀ ਹੈ। ਇਹ ਤੁਹਾਡੇ ਵਾਲ ਜਿਵੇਂ ਫਿਲਮਾਂ ਦੇ ਵਿੱਚ ਐਕਟਰਨੀਆਂ ਨਹੀਂ ਹੁੰਦਾ, ਉਨੇ ਸਿਲਕੀ, ਉਨੇ ਸ਼ਾਈਨੀ ਤੁਹਾਡੇ ਵਾਲ ਇੰਨੇ ਸੋਹਣੇ ਹੋ ਜਾਣਗੇ, ਇੰਨੇ ਮੁਲਾਇਮ ਹੋ ਜਾਣਗੇ। ਜਿਹੜਾ ਵਾਲਾਂ ਦਾ ਰੁੱਖਾਪਣ ਹੈ, ਜਿਹੜਾ ਵਾਲਾਂ ਦੇ ਵਿੱਚ ਬੇਜਾਨ ਜਿਹੇ ਵਾਲ ਹੁੰਦੇ ਆ, ਉਹ ਸਾਰੀਆਂ ਪ੍ਰੋਬਲਮਾਂ ਖਤਮ ਹੋ ਜਾਣਗੀਆਂ ਇਹ dye ਦੇ ਨਾਲ, ਕਿਉਂਕਿ ਇਹਦੇ ਵਿੱਚ ਆਪਾਂ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਪਾਵਾਂਗੇ ਜਿਹਦੇ ਨਾਲ ਸਾਡੇ ਵਾਲਾਂ ਨੂੰ ਬਹੁਤ ਵਧੀਆ ਫਾਇਦਾ ਹੋਊਗਾ, ਜੋ ਸਾਡੇ ਵਾਲਾਂ ਵਾਸਤੇ ਬਹੁਤ ਜ਼ਿਆਦਾ ਗੁਣਾਕਾਰੀ ਆ। ਠੀਕ ਹੈ, ਆਪਾਂ ਇਹਦੇ ਵਿੱਚ ਜਿਹੜੀਆਂ ਜਿਹੜੀਆਂ ਚੀਜ਼ਾਂ ਇਸਤੇਮਾਲ ਕਰਾਂਗੇ ਨਾਲ ਨਾਲ ਤੁਹਾਨੂੰ ਉਹਨਾਂ ਦੇ ਫਾਇਦੇ ਵੀ ਦੱਸਾਂਗੇ ਵੀ ਕੀ ਫਾਇਦੇ ਆ। ਸੋ ਵੀਡੀਓ ਤੇ ਬਣੇ ਰਹੋ ਤੇ ਮੈਂ ਤੁਹਾਨੂੰ ਬਣਾ ਕੇ ਦਿਖਾਉਣੀ ਆ ਵੀ ਆਪਾਂ ਇਹਨੂੰ ਬਣਾਉਣਾ ਕਿਵੇਂ ਹੈ। ਚਲੋ ਜੀ, ਤੁਸੀਂ ਵੀਡੀਓ ਤੇ ਬਣੇ ਰਹੋ। ਲਓ ਜੀ, ਇੱਥੇ ਮੈਂ ਗੈਸ ਕਰ ਲਿਆ ਔਨ ਤੇ ਆਪਾਂ ਇਹਨੂੰ ਹੌਲੀ ਕਰ ਲਿਆ ਗੈਸ ਨੂੰ, ਕਿਉਂਕਿ ਆਪਾਂ ਜ਼ਿਆਦਾ ਤੇਜ਼ ਨਹੀਂ ਕਰਨਾ। ਤੇ ਇੱਥੇ ਮੈਂ ਰੱਖਿਆ ਜੀ ਪਹਿਲਾਂ ਸਟੀਲ ਦਾ ਪਤੀਲਾ, ਕਿਉਂਕਿ ਆਪਾਂ ਚਾਹ ਪੱਤੀ ਉਬਾਲਣੀ ਆ। ਸੋ ਪਹਿਲਾਂ ਆਪਾਂ ਸਟੀਲ ਦੇ ਪਤੀਲੇ ਦਾ ਇਸਤੇਮਾਲ ਕਰਾਂਗੇ, ਬਾਅਦ ਵਿੱਚ ਲੋਹੇ ਦੀ ਕੜਾਈ ਦਾ ਇਸਤੇਮਾਲ ਕਰਾਂਗੇ। ਤੇ ਪਾਣੀ ਇੱਥੇ ਮੈਂ ਜੀ ਪੌਣਾ ਗਲਾਸ ਪਾਇਆ, ਠੀਕ ਹੈ ਜੀ। ਤੁਸੀਂ ਆਪਣਾ ਜਿੰਨੀ dye ਤਿਆਰ ਕਰਨੀ ਉਸ ਹਿਸਾਬ ਨਾਲ ਪਾ ਲਿਓ। ਇੱਥੇ ਹੁਣ ਮੈਂ ਡੇਢ ਚਮਚ ਇਹਦੇ ਵਿੱਚ ਮੈਂ ਪਾ ਲਿਆ ਚਾਹ ਪੱਤੀ ਦਾ, ਠੀਕ ਹੈ ਜੀ। ਚਾਹ ਪੱਤੀ ਦੇ ਨਾਲ ਹੀ ਆਪਾਂ ਜਿਹੜਾ ਪਾਉਣਾ ਗਾ, ਤੁਸੀਂ ਚਾਹੋ ਮੇਥੀ ਦਾਣਾ ਪਾ ਸਕਦੇ ਹੋ ਜਾਂ ਮੇਥੀ ਪਾ ਸਕਦੇ ਹੋ। ਤੇ ਇੱਕ ਚਮਚ ਆਪਾਂ ਇਹਨਾਂ ਦਾ ਲੈਣਾ, ਠੀਕ ਹੈ।
ਤੇ ਨਾਲ ਹੀ ਆਪਾਂ ਇੱਥੇ ਇੱਕ ਚੀਜ਼ ਹੋਰ ਐਡ ਕਰਨੀ ਹੈਗੀ ਤੇ ਉਹ ਹੈ ਕੜੀ ਪੱਤਾ, ਠੀਕ ਹੈ। ਕੜੀ ਪੱਤਾ ਅਗਰ ਤੁਹਾਡੇ ਨਹੀਂ ਆ, ਤੁਸੀਂ ਇੱਕ ਬੂਟਾ ਲਿਆ ਕੇ ਚਾਹੇ ਘਰੇ ਵੀ ਲਾ ਲਿਓ। ਕੜੀ ਪੱਤੇ ਦੇ ਬਹੁਤ ਜ਼ਿਆਦਾ ਫਾਇਦੇ ਨੇ। ਕੜੀ ਪੱਤਾ ਜਿਹੜਾ ਨੈਚੁਰਲ ਤੌਰ ਤੇ ਆਪਣੇ ਵਾਲਾਂ ਨੂੰ ਕਾਲਾ ਕਰਦਾ, ਠੀਕ ਹੈ। ਤੇ ਹੋਮ ਰੈਮਡੀ ਹੈ ਇਹ, ਨੈਚੁਰਲ ਇੱਕ ਰੈਮਡੀ ਆ, ਬਹੁਤ ਵਧੀਆ ਫਾਇਦੇ ਨੇ ਜਿਹੜੇ ਕੜੀ ਪੱਤਾ ਇਹਦਾ ਆਪਣੇ ਵਾਲਾਂ ਨੂੰ। ਤੇ ਜਿਹੜਾ ਮੇਥੇ ਜਾਂ ਮੇਥੀ ਆਪਾਂ ਇਸਤੇਮਾਲ ਕਰਦੇ ਆ, ਉਹ ਵੀ ਨਾਲ ਤਾਂ ਸਾਡੇ ਵਾਲਾਂ ਨੂੰ ਕਾਲਾ ਕਰਦੇ ਨੇ, ਨਾਲੇ ਉਹ ਸਾਡੇ ਨਵੇਂ ਵਾਲ ਉਗਾਉਣ ਦੇ ਵਿੱਚ ਮਦਦ ਕਰਦੇ ਨੇ। ਤੇ ਜਿਹੜੀ ਚਾਹ ਪੱਤੀ ਆਪਾਂ ਇਹਦੇ ਵਿੱਚ ਪਾਈ ਆ, ਚਾਹ ਪੱਤੀ ਜਿਹੜੀ ਹੈਗੀ ਆ ਉਹ ਨੈਚੁਰਲ ਤਰ੍ਹਾਂ ਦਾ ਇੱਕ ਕਲਰ ਦਿੰਦੀ ਆ ਆਪਣੇ ਵਾਲਾਂ ਨੂੰ ਤੇ ਨਾਲ ਇੱਕ ਸ਼ਾਈਨ ਦਿੰਦੀ ਆ। ਤੇ ਨਾਲ ਹੀ ਆਪਾਂ ਇੱਥੇ ਪਾਵਾਂਗੇ ਜੀ ਕੌਫੀ। ਕੌਫੀ ਜਿਹੜੀ ਹੈਗੀ ਦੋ ਰੁਪਏ ਦਾ ਜਾਂ ਇੱਕ ਰੁਪਏ ਦਾ ਪੈਕੇਟ ਹੀ ਮਿਲ ਜਾਂਦਾ, ਇਹ ਤੁਸੀਂ ਲਿਆ ਸਕਦੇ ਹੋ, ਕਿਸੇ ਵੀ ਦੁਕਾਨ ਤੋਂ ਮਿਲ ਜਾਂਦਾ। ਤੇ ਮੈਂ ਇੱਥੇ ਚਾਰ ਪੈਕੇਟ ਇਹ ਛੋਟੇ ਛੋਟੇ ਪਾਏ ਨੇ। ਤੇ ਕੌਫੀ ਦਾ ਵੀ ਇੱਕ ਆਪਣਾ ਕਲਰ ਹੁੰਦਾ, ਠੀਕ ਹੈ। ਤੇ ਨਾਲ ਹੀ ਇਹ ਕਲਰ ਵੀ ਪ੍ਰੋਵਾਈਡ ਕਰਦੀ ਹੈ ਵਾਲਾਂ ਨੂੰ ਤੇ ਨਾਲ ਹੀ ਜਿਹੜਾ ਹੈਗਾ ਵਾਲਾਂ ਨੂੰ ਸ਼ਾਈਨ ਦਿੰਦੀ ਹੈ, ਚਮਕ ਆਉਂਦੀ ਹੈ ਵਾਲਾਂ ਦੇ ਵਿੱਚ ਬਹੁਤ ਸੋਹਣੀ, ਆਪਾਂ ਇਹ ਕਹਿੰਦੇ ਬਹੁਤ ਸੋਹਣੇ ਖੂਬਸੂਰਤ ਵਾਲ ਹੋ ਜਾਂਦੇ ਆ ਜਦੋਂ ਆਪਾਂ ਕੌਫੀ ਦਾ ਵੀ ਇਸਤੇਮਾਲ ਵਿੱਚ ਕਰਦੇ ਹਾਂ। ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਉਬਾਲ ਲੈਣਾ, ਉਬਾਲ ਕੇ ਤਾਂ ਕਿ ਜਿਹੜਾ ਇਹਨਾਂ ਸਾਰੀਆਂ ਚੀਜ਼ਾਂ ਦਾ ਅਰਕ ਹੈ ਉਹ ਪਾਣੀ ਦੇ ਵਿੱਚ ਆ ਜਾਵੇ। ਤੇ ਇਹ ਜਿਹੜਾ ਪਾਣੀ ਆ ਇਹ ਹਨਾ ਥੋੜਾ ਪਤਲਾ ਹੈ, ਇਹਨੂੰ ਆਪਾਂ ਵਾਲਾਂ ਤੇ ਇਦਾਂ ਦਾ ਇਸਤੇਮਾਲ ਨਹੀਂ ਕਰ ਸਕਦੇ। ਇਹਦੇ ਵਿੱਚ ਆਪਾਂ ਮਿਲਾਵਾਂਗੇ ਇੱਕ ਹੋਰ ਚੀਜ਼ ਜਿਹਦੇ ਨਾਲ ਥੋੜਾ ਗਾੜਾ ਪੇਸਟ ਬਣ ਜੂ ਤੇ ਸਾਨੂੰ ਇਹਨੂੰ ਵਾਲਾਂ ਤੇ ਲਾਉਣ ਵਿੱਚ ਮਦਦ ਮਿਲੂ, ਤਾਂ ਕਿ ਵਾਲਾਂ ਦੇ ਜੜਾਂ ਤੱਕ ਜਿਹੜਾ ਦਾ ਅਸਰ ਸਾਰੀ ਚੀਜ਼ਾਂ ਦਾ ਚੰਗੀ ਤਰ੍ਹਾਂ ਜਾਵੇ। ਇਹ ਨਾ ਸੋਚੋ ਵੀ ਜਿਹੜੀ ਚੀਜ਼ ਮੈਂ ਮਿਲਾਉਣ ਜਾ ਰਹੀ ਹਾਂ ਵੀ ਉਹਦੇ ਨਾਲ ਵਾਲ ਲਾਲ ਹੋ ਜਾਣਗੇ, ਨਹੀਂ ਜੀ। ਜਿਹੜੀਆਂ ਚੀਜ਼ਾਂ ਆਪਾਂ ਮਿਲਾਈਆਂ ਤੇ ਜਿਸ ਤਰੀਕੇ ਨਾਲ ਆਪਾਂ ਇਹਨੂੰ ਬਣਾਵਾਂਗੇ, ਇਹਦੇ ਨਾਲ ਵਾਲ ਤੁਹਾਡੇ ਲਾਲ ਨਹੀਂ ਹੋਣੇ। ਆ ਇਹਦੇ ਨਾਲ ਤੁਹਾਡੇ ਵਾਲਾਂ ਨੂੰ ਨੈਚੁਰਲ ਬਰਾਊਨ ਕਲਰ ਆਊਗਾ। ਜਿਵੇਂ ਨੈਚੁਰਲ ਕਾਲਾ ਕਲਰ ਹੁੰਦਾ ਨਾ ਵਾਲਾਂ ਦਾ, ਤੁਸੀਂ ਦੇਖਿਆ ਹੋਣਾ ਕਈ ਲੋਕਾਂ ਦੇ ਨੈਚੁਰਲ ਬਰਾਊਨ ਜਿਹਾ ਕਲਰ ਹੁੰਦਾ ਵਾਲਾਂ ਦਾ, ਉਦਾਂ ਦਾ ਕਲਰ ਆਪਣੇ ਵਾਲਾਂ ਦਾ ਹੋ ਜਾਊਗਾ, ਠੀਕ ਹੈ ਜੀ। ਤੇ ਮੇਰੇ ਖਿਆਲ ਦੇ ਵਿੱਚ ਇਹ ਬੈਸਟ dye ਆ, ਕੋਈ ਕੈਮੀਕਲ ਫ੍ਰੀ ਆ ਹਨਾ, ਕੋਈ ਇਹਦੇ ਵਿੱਚ ਕੈਮੀਕਲ ਨਹੀਂ, ਅੱਖਾਂ ਤੇ ਕੋਈ ਅਸਰ ਨਹੀਂ, ਤੇ ਬਲਕਿ ਹਰ ਪੱਖੋਂ ਵਾਲਾਂ ਦਾ ਇੱਕ ਵਧੀਆ ਅਸਰ ਕਰਨਗੇ, ਹਰ ਤਰ੍ਹਾਂ ਦੇ ਫਾਇਦੇ ਸਾਡੇ ਵਾਲਾਂ ਨੂੰ ਪਹੁੰਚਣਗੇ। ਤੇ ਇੱਥੇ ਹੁਣ ਮੈਂ ਲੈ ਲਈ ਆ ਲੋਹੇ ਦੀ ਕੜਾਹੀ, ਤੇ ਲੋਹੇ ਦੀ ਕੜਾਹੀ ਦਾ ਇਸਤੇਮਾਲ ਕਰਨ ਬਹੁਤ ਜ਼ਰੂਰੀ ਆ ਜੇ ਆਪਾਂ ਇਹ dye ਤਿਆਰ ਕਰਨੀ ਆ, ਕਿਉਂਕਿ ਲੋਹੇ ਦੀ ਕੜਾਹੀ ਦੇ ਨਾਲ ਆਇਰਨ ਹਨਾ ਜਿਹੜਾ ਹੈਗਾ dye ਦੇ ਵਿੱਚ ਮਿਕਸ ਹੁੰਦਾ ਤੇ ਆਇਰਨ ਸਾਡੇ ਵਾਲਾਂ ਵਾਸਤੇ ਬਹੁਤ ਵਧੀਆ। ਜਿਹੜੇ ਇਹ ਬਾਕੀ ਦਾ ਸਮਾਨ ਬਚ ਗਿਆ ਸੀ ਨਾ, ਮੈਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਮਿਲਾ ਕੇ ਹੋਰ ਠੰਡਾ ਮੈਂ ਗਲਾਸ ਵਿੱਚ ਪੁਣ ਲਿਆ। ਜੇ ਆਪਾਂ ਨੂੰ dye ਬਣਾਉਂਦੇ ਵਕਤ ਪਾਣੀ ਘੱਟ ਰਿਹਾ ਤਾਂ ਆਪਾਂ ਇਹ ਵਾਲਾ ਪਾਣੀ ਜਿਹੜਾ ਵਿੱਚ ਮਿਲਾ ਲਾਂਗੇ। ਦੇਖੋ ਤੁਸੀਂ ਸਾਰੀਆਂ ਚੀਜ਼ਾਂ ਦਾ ਕਲਰ ਕਿੰਨਾ ਸੋਹਣਾ ਆਇਆ ਹਨਾ। ਤੇ ਹੁਣ ਆਪਾਂ ਇਹਨੂੰ ਠੰਡਾ ਕਰ ਲਾਂਗੇ, ਬਿਲਕੁਲ ਨਾਰਮਲ ਟੈਂਪਰੇਚਰ ਤੇ ਕਰ ਲੈਣਾ। ਲਓ ਜੀ, ਇੱਥੇ ਇਹ ਬਿਲਕੁਲ ਠੰਡਾ ਹੋ ਚੁੱਕਿਆ। ਹੁਣ ਇਹਦੇ ਵਿੱਚ ਜਿਹੜੀ ਮੈਂ ਦੂਜੀ ਚੀਜ਼ ਤੁਹਾਨੂੰ ਦੱਸੂਗੀ ਵੀ ਕਿਹੜੀ ਮਿਲਾਉਣੀ ਆ।
ਤੇ ਇਹ ਚੀਜ਼ ਜਿਹੜੀ ਹੈਗੀ ਜਿਹੜੀ ਮਿਲਾਉਣ ਜਾ ਰਹੀ ਹਾਂ ਜੀ, ਇਹਦੇ ਨਾਲ ਵਾਲ ਲਾਲ ਨਹੀਂ ਹੋਣਗੇ। ਮੈਂ ਬਾਰ-ਬਾਰ ਕਹਿ ਰਹੀ ਹਾਂ, ਵਾਲ ਤੁਹਾਡੇ ਨੈਚੁਰਲ ਬਰਾਊਨ ਹੋਣਗੇ। ਜੇ ਤੁਸੀਂ ਕੱਲੀ ਮਹਿੰਦੀ ਦਾ ਇਸਤੇਮਾਲ ਕਰਦੇ ਹੋ ਫਿਰ ਤੁਹਾਡੇ ਜਿਹੜੇ ਵਾਲ ਆ ਉਹ ਲਾਲ ਹੋਣਗੇ, ਪਰ ਜੇ ਤੁਸੀਂ ਇਸ ਤਰੀਕੇ ਨਾਲ ਇਹਨੂੰ ਬਣਾਉਂਦੇ ਹੋ ਜਿਵੇਂ ਮੈਂ ਤੁਹਾਨੂੰ ਦੱਸਿਆ, ਜਿਹੜੀਆਂ ਚੀਜ਼ਾਂ ਮੈਂ ਦੱਸੀਆਂ ਉਹ ਮਿਲਾਉਂਦੇ ਹੋ ਸਾਰੀਆਂ, ਉਹਨਾਂ ਦਾ ਅਰਕ ਵਿੱਚ ਪਾਉਂਦੇ ਹੋ ਤੇ ਲੋਹੇ ਦੀ ਕੜਾਹੀ ਵਿੱਚ ਇਹਨੂੰ ਤਿਆਰ ਕਰਦੇ ਹੋ, ਤਾਂ ਫਿਰ ਇਹ ਬਿਲਕੁਲ ਨੈਚੁਰਲ ਲਾਲ ਜਿਹੜਾ ਹੈਗਾ ਸੌਰੀ ਬਰਾਊਨ ਕਲਰ ਆਊਗਾ। ਚਾਹੇ ਤੁਸੀਂ ਇਹਨੂੰ ਇਸਤੇਮਾਲ ਕਰਕੇ ਦੇਖ ਲਿਓ ਅਗਰ ਤੁਹਾਨੂੰ ਵਿਸ਼ਵਾਸ ਨਹੀਂ ਆਉਂਦਾ। ਮੈਂ ਇਹਨਾਂ ਪਹਿਲਾਂ ਵੀ ਇਸਤੇਮਾਲ ਕਰਦੀ ਰਹੀ ਹਾਂ। ਇਹਦੇ ਨਾਲ ਵਾਲ ਤੁਹਾਡੇ ਇੰਨੇ ਜ਼ਿਆਦਾ ਸੋਹਣੇ ਹੋ ਜਾਣਗੇ, ਤੁਸੀਂ ਆਪ ਕਮੈਂਟ ਕਰਕੇ ਕਹੋਗੇ ਵੀ ਬਹੁਤ ਸੋਹਣੇ ਵਾਲ ਹੋ ਗਏ। ਤੁਸੀਂ ਇਹਨੂੰ ਹਫ਼ਤੇ ਵਿੱਚ ਇੱਕ ਵਾਰੀ ਵੀ ਲਾ ਸਕਦੇ ਹੋ। ਅਗਰ ਬਹੁਤ ਸੋਹਣਾ ਰਿਜ਼ਲਟ ਦੇਖਣਾ ਹੈ, ਛੇਤੀ ਦੇਖਣਾ, ਤਾਂ ਹਫ਼ਤੇ ਵਿੱਚ ਇੱਕ ਵਾਰੀ ਜ਼ਰੂਰ ਲਾਓ। ਤੇ ਜੇ ਤੁਸੀਂ ਮਤਲਬ ਕਿ ਤੁਹਾਡੇ ਵਾਲ ਪਹਿਲਾਂ ਹੀ ਵਧੀਆ ਨੇ ਤੇ ਹੋਰ ਤੁਸੀਂ ਚਾਹੁੰਦੇ ਹੋ ਵੀ ਵਧੀਆ ਇੰਪਰੂਵਮੈਂਟ ਹੋਵੇ, ਤਾਂ ਤੁਸੀਂ ਦੋ ਹਫ਼ਤਿਆਂ 'ਚ ਇੱਕ ਵਾਰੀ ਵੀ ਲਾ ਸਕਦੇ ਹੋ। ਠੀਕ ਹੈ ਜੀ, ਤੁਸੀਂ ਆਪ ਮੈਨੂੰ ਕਹੋਗੇ ਕਮੈਂਟ ਕਰਕੇ ਬਹੁਤ ਸੋਹਣੇ ਵਾਲ ਹੋ ਗਏ। ਬਸ ਇਹਦੇ ਲਈ ਤੁਹਾਨੂੰ ਟਾਈਮ ਚਾਹੀਦਾ ਹੈ ਤੇ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ। ਤੇ ਮੈਨੂੰ ਅਗਰ ਮੈਂ ਆਪਣੀ ਗੱਲ ਕਰਾਂ, ਮੇਰੇ ਕੋਲ ਸਭ ਤੋਂ ਵੱਡੀ ਪ੍ਰੋਬਲਮ ਇਹੀ ਹੈ ਕਿ ਮੇਰੇ ਕੋਲ ਇੰਨਾ ਟਾਈਮ ਵੀ ਨਹੀਂ ਹੁੰਦਾ ਤੇ ਇੰਨੀ ਮਿਹਨਤ ਵੀ ਨਹੀਂ ਕਰ ਮੈਂ ਪਾਉਂਦੀ, ਕਿਉਂਕਿ ਮੇਰੇ ਕੋਲ ਘਰ ਦੇ ਹੋਰ ਬਹੁਤ ਸਾਰੇ ਕੰਮ ਆਉਂਦੇ ਆ, ਤੁਹਾਨੂੰ ਪਤਾ ਹੀ ਆ। ਤੇ ਲਓ ਜੀ, ਇੱਥੇ ਥੋੜਾ ਗਾੜਾ ਹੋ ਗਿਆ ਸੀ, ਮੈਂ ਪਾਣੀ ਹੋਰ ਮਿਲਾ ਲਿਆ ਇਹਦੇ ਵਿੱਚ। ਆਪਾਂ ਨੂੰ ਥੋੜਾ ਜਿਹਾ ਚੰਗੀ ਤਰ੍ਹਾਂ ਮਿਕਸ ਕਰਕੇ ਦੇਖੋ ਤੁਸੀਂ ਮਹਿੰਦੀ ਦਾ ਰੰਗ ਦੇਖੋ ਕਾਲੇਪਨ ਚ ਹੋਣ ਲੱਗ ਗਿਆ ਨਾ। ਤੇ ਇਹਨੂੰ ਆਪਾਂ ਇਦਾਂ ਤਿਆਰ ਕਰਕੇ ਨਾ ਸਾਰੀ ਰਾਤ ਲਈ ਰੱਖ ਦੇਣਾ, ਉਸੇ ਟਾਈਮ ਨਹੀਂ ਲਾਉਣਾ, ਸਾਰੀ ਰਾਤ ਪਏ ਰਹੂਗਾ। ਤਾਂ ਫਿਰ ਸਾਰੀ ਰਾਤ ਦੇ ਨਾਲ ਜਿਹੜੀ ਇਹ dye ਹੈ ਨਾ, ਇਹ ਹੋਰ ਵੀ ਕਾਲਾ ਰੰਗ ਬਣਾ ਜੂਗੀ ਆਪਣਾ। ਤੁਸੀਂ ਦੇਖਿਓ ਸਵੇਰੇ ਉੱਠ ਕੇ ਹੋਰ ਵੀ ਜ਼ਿਆਦਾ ਕਾਲੀ ਹੋ ਜੂਗੀ ਇਹ। ਸੋ ਇਹਨੂੰ ਆਪਣੇ ਵਾਲਾਂ ਤੇ ਜ਼ਰੂਰ ਲਾਇਓ, ਬਹੁਤ ਹੀ ਵਧੀਆ ਹੋਮ ਰੈਮੇਡੀ ਆ, ਬਹੁਤ ਹੀ ਵਧੀਆ dye ਆ, ਕੈਮੀਕਲ ਫ੍ਰੀ ਆ। ਵਾਲਾਂ 'ਚ ਸ਼ਾਈਨ ਆ ਜੂ, ਵਾਲ ਝੜਨੇ ਬੰਦ ਹੋ ਜਾਣਗੇ, ਵਾਲ ਕਾਲੇ ਹੋ ਜਾਣਗੇ, ਨਵੇਂ ਵਾਲ ਉੱਗਣੇ ਸ਼ੁਰੂ ਹੋ ਜਾਣਗੇ। ਜਿਹੜੀਆਂ ਇਹਦੇ ਵਿੱਚ ਚੀਜ਼ਾਂ ਪਾਈਆਂ, ਹਰ ਇੱਕ ਚੀਜ਼ ਦਾ ਅਲੱਗ-ਅਲੱਗ ਗੁਣ ਹੈ ਤੇ ਹਰ ਇੱਕ ਚੀਜ਼ ਸਾਡੇ ਵਾਲਾਂ ਦੇ ਰੂਟ ਤੱਕ ਪਹੁੰਚੂਗੀ। ਸੋ ਤੁਹਾਨੂੰ ਇੱਕ ਵਾਰੀ ਇਹਨੂੰ ਜ਼ਰੂਰ ਇਸਤੇਮਾਲ ਕਰਕੇ ਦੇਖਣਾ ਚਾਹੀਦਾ, ਕਿਉਂਕਿ ਮੈਂ ਜਦੋਂ ਇਹਨੂੰ ਇਸਤੇਮਾਲ ਕਰਦੀ ਰਹੀ ਹਾਂ, ਮੈਨੂੰ ਮੇਰੇ ਵਾਲ ਬਹੁਤ ਸੋਹਣਾ ਰਿਜ਼ਲਟ ਮਿਲਦਾ ਰਿਹਾ। ਮੈਂ ਕਦੇ ਕੋਈ ਕੰਡੀਸ਼ਨ ਕੰਡੀਸ਼ਨਰ ਨਹੀਂ ਸੀ ਲਾਇਆ, ਕਦੇ ਵੀ ਮੈਂ ਕੋਈ ਆਪਾਂ ਕਹਿੰਦੇ ਆ ਵੀ ਟਰੀਟਮੈਂਟ ਕਦੇ ਵਾਲਾਂ 'ਚ ਨਹੀਂ ਕਰਵਾਇਆ ਸੀ। ਠੀਕ ਹੈ ਜੀ, ਤੇ ਇਹ ਜਿਹੜੀ ਰੈਮੇਡੀ ਆ ਨਾ, ਇਹ V L C C ਜਿਹੜੀ ਬ੍ਰਾਂਡ ਹੈ, ਉਹਨਾਂ ਨੇ ਜਦੋਂ ਟ੍ਰੇਨਿੰਗ ਦਿੱਤੀ ਸੀ ਉਦੋਂ ਉਹਨਾਂ ਨੇ ਸਾਨੂੰ ਦੱਸੀ ਸੀ, ਤਾਂ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੇ ਲਓ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਲਓ ਜੀ, ਹੁਣ ਆਪਾਂ ਇਹਨੂੰ ਰਾਤ ਭਰ ਦੇ ਲਈ ਇਦਾਂ ਹੀ ਰੱਖ ਦਾਂਗੇ ਤੇ ਸਵੇਰੇ ਉੱਠ ਕੇ ਇਹਦਾ ਇਸਤੇਮਾਲ ਕਰਾਂਗੇ। ਤੇ ਚਲੋ ਜੀ, ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।